ਹਾਏ ਰੱਬਾ, ਮੈਨੂੰ ਤਾਂ ਇਹਨੂੰ ਮੌਤ ਦੇ ਦਿਓ। ਆਟੇ 'ਚ ਗੁੰਨਤੀ ਕੁੱਤੀ ਨੇ। ਹਾਏ, ਆਟੇ 'ਚ ਗੁੰਨਤੀ, ਆਟੇ 'ਚ ਅਜੇ ਵੀ ਮਸਕ ਆਈ ਜਾਂਦਾ, ਜਾ ਕੇ ਵੇਖ ਲਓ।
ਨਵੀਂ ਵਿਆਹੀ ਲਾੜੀ ਦੇ ਵੱਲੋਂ ਆਪਣੇ ਪੂਰੇ ਸਹੁਰੇ ਪਰਿਵਾਰ ਨੂੰ ਰੋਟੀ ਦੇ ਵਿੱਚ ਹੀ ਜ਼ਹਿਰ ਮਿਲਾ ਕੇ ਦੇਣ ਦੇ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਦੇ ਵਿੱਚ ਇਸ ਦੇ ਵੱਲੋਂ ਕਈ ਖੁਲਾਸੇ ਕੀਤੇ ਗਏ ਨੇ। ਪਰ ਇਸ ਦੇ ਵਿੱਚ ਇਹ ਇਕੱਲੀ ਨਹੀਂ ਸ਼ਾਮਲ ਸੀ, ਸਗੋਂ ਇਸ ਪੂਰੀ ਘਟਨਾ ਨੂੰ ਲੈ ਕੇ ਤਿੰਨ ਜਾਣਿਆਂ ਨੂੰ ਜਿੱਥੇ ਹਿਰਾਸਤ ਦੇ ਵਿੱਚ ਲਿਆ ਗਿਆ, ਉੱਥੇ ਹੀ ਕੁਝ ਹੋਰ ਗ੍ਰਿਫਤਾਰੀਆਂ ਵੀ ਇਸ ਮਾਮਲੇ ਦੇ ਵਿੱਚ ਹੋ ਸਕਦੀਆਂ ਨੇ। ਜਿਸ ਤਰ੍ਹਾਂ ਕਿ ਕੁੜੀ ਦੇ ਸਹੁਰੇ ਪਰਿਵਾਰ ਦੇ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਸੀ ਕਿ ਇਸ ਦੇ ਵਿੱਚ ਇਹ ਜਨਾਨੀ ਇਕੱਲੀ ਨਹੀਂ, ਸਗੋਂ ਹੋਰ ਵੀ ਜਾਣੇ ਸ਼ਾਮਲ ਨੇ, ਉਹ ਬਿਲਕੁਲ ਸੱਚ ਸਾਬਿਤ ਹੋਈ ਹੈ। ਪਰ ਕਿਸ ਤਰ੍ਹਾਂ ਦੇ ਨਾਲ ਇੱਕ ਨਵੀਂ ਵਿਆਹੀ ਹੋਈ ਲਾੜੀ ਦੇ ਵੱਲੋਂ ਆਟੇ ਦੇ ਵਿੱਚ ਜ਼ਹਿਰ ਮਿਲਾ ਕੇ ਤੰਦੂਰ ਦੀਆਂ ਰੋਟੀਆਂ ਬਣਾਈਆਂ ਜਾਂਦੀਆਂ ਨੇ ਅਤੇ ਉਸ ਤੋਂ ਬਾਅਦ ਖੁਦ ਵੀ ਉਸ ਦੇ ਵਿੱਚੋਂ ਕੁਝ ਹਿੱਸਾ ਖਾਧਾ ਜਾਂਦਾ ਹੈ, ਤਾਂ ਕਿ ਲੋਕਾਂ ਦੇ ਸਾਹਮਣੇ ਇਹ ਦਿਖਾ ਸਕੇ ਕਿ ਜ਼ਹਿਰੀਲੀ ਚੀਜ਼ ਸਭ ਨੂੰ ਚੜ੍ਹੀ ਹੈ ਅਤੇ ਮੈਂ ਇਸ ਦੇ ਲਈ ਜ਼ਿੰਮੇਦਾਰ ਨਹੀਂ। ਪਰ ਨਾਲ ਹੀ ਇੱਥੇ ਪੁਲਿਸ ਵਾਲਿਆਂ ਦੇ ਕੋਲ ਜਦੋਂ ਰਿਪੋਰਟ ਪਹੁੰਚਦੀ ਹੈ, ਪਹਿਲਾਂ ਮਨ੍ਹਾ ਕਰਦੀ ਹੋਈ ਇਹ ਕੁੜੀ ਇਹ ਕਹਿ ਰਹੀ ਸੀ ਕਿ ਕਿਰਲੀ ਡਿੱਗ ਪਈ, ਭਿੰਡੀਆਂ ਦੀ ਸਬਜ਼ੀ ਸੀ, ਜਿਸ ਕਰਕੇ ਪਰਿਵਾਰ ਬਿਮਾਰ ਹੋਇਆ। ਬਾਅਦ ਦੇ ਵਿੱਚ ਮੰਨ ਜਾਂਦੀ ਹੈ ਕਿ ਇਹ ਸਾਰਾ ਕਾਰਾ ਮੈਂ ਹੀ ਕੀਤਾ। ਇਸ ਦੇ ਵਿੱਚ ਨਾ ਸਿਰਫ ਇਹ ਕੁੜੀ, ਸਗੋਂ ਉਸ ਦੀ ਮਾਂ ਅਤੇ ਪ੍ਰੇਮੀ ਚਮਕੌਰ ਸਿੰਘ ਦਾ ਨਾਮ ਸਾਹਮਣੇ ਆਇਆ ਹੈ। ਗਿੱਦੜਬਾਹਾ ਦੇ ਪਿੰਡ ਗੁਰੂਸਰ ਦਾ ਇਹ ਸਾਰਾ ਮਾਮਲਾ ਸੀ, ਜਿੱਥੇ ਸਹੁਰਾ ਪਰਿਵਾਰ ਨੂੰ ਰੋਟੀਆਂ ਦੇ ਵਿੱਚ ਜ਼ਹਿਰ ਦੇ ਕੇ ਮਾਰਨ ਦੀ ਇਹ ਸਾਜ਼ਿਸ਼ ਰਚੀ ਗਈ, ਜਿਸ ਦੇ ਵਿੱਚ ਪਤੀ ਅਤੇ ਸੱਸ ਦੀ ਜਾਨ ਜਾ ਚੁੱਕੀ ਹੈ। ਇਸ ਦੇ ਵਿੱਚ ਮੁੱਖ ਮੁਲਜ਼ਮ ਖੁਸ਼ਮਨਦੀਪ ਕੌਰ ਸਣੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਦੋਂ ਕਿ ਚੌਥੇ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾਣੀ ਹੈ। ਉਹ ਹਾਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਪਿੰਡ ਗੁਰੂਸਰ ਦੇ ਵਿੱਚ ਸੋਮਵਾਰ ਰਾਤ ਨੂੰ ਸ਼ਿਵਤਾਰ ਸਿੰਘ ਉਰਫ ਰਾਜੂ, ਉਸ ਦੇ ਪਿਤਾ ਸੁਰਜੀਤ ਸਿੰਘ, ਮਾਂ ਜਸਵਿੰਦਰ ਕੌਰ ਸਣੇ ਇਸ ਨੂੰਹ ਦੇ ਵੱਲੋਂ ਬਣਾਈ ਹੋਈ ਰੋਟੀ ਸਾਰੇ ਪਰਿਵਾਰ ਨੇ ਮਿਲ ਕੇ ਖਾਧੀ ਸੀ ਅਤੇ ਇਸ ਮਗਰੋਂ ਪਰਿਵਾਰ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਇਸ ਪੂਰੀ ਘਟਨਾ ਤੋਂ ਬਾਅਦ ਹੁਣ 3 ਦਿਨਾਂ ਦਾ ਰਿਮਾਂਡ ਪੁਲਿਸ ਨੇ ਹਾਸਲ ਕੀਤਾ ਹੈ ਇਸ ਲਾੜੀ ਦਾ, ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਆਖਿਰਕਾਰ ਮੁੱਖ ਕਾਰਨ ਕੀ ਰਿਹਾ। ਮਾਮਲੇ ਦੇ ਵਿੱਚ ਨਾਮਜ਼ਦ ਇਸ ਕੁੜੀ ਦੀ ਮਾਤਾ ਪਰਮਜੀਤ ਕੌਰ, ਪਤਨੀ ਗੁਰਪਿਆਰ ਸਿੰਘ ਵਾਸੀ ਕੋਟਫੱਤਾ ਜ਼ਿਲ੍ਹਾ ਬਠਿੰਡਾ ਅਤੇ ਇਸ ਕੁੜੀ ਦਾ ਕਥਿਤ ਪ੍ਰੇਮੀ ਚਮਕੌਰ ਸਿੰਘ, ਜੋ ਕਿ ਵਾਸੀ ਵੰਡੀ ਕੋਟਲੀ ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਦਾਲਤ ਦੇ ਵੱਲੋਂ 2 ਦਿਨਾਂ ਦਾ ਰਿਮਾਂਡ ਵੀ ਦਿੱਤਾ ਜਾ ਚੁੱਕਿਆ ਹੈ। ਉਹਨਾਂ ਦੱਸਿਆ ਕਿ ਮਾਮਲੇ ਦੇ ਚੌਥੇ ਮੁਲਜ਼ਮ ਸੰਦੀਪ ਸਿੰਘ ਹਾਲੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਅਤੇ ਇਸ ਨੂੰ ਵੀ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ।
ਮਿਤੀ 11/6/25 ਨੂੰ ਪਿੰਡ ਗੁਰੂਸਰ ਦੇ ਦੋ ਜੈਂਟਸ ਤੇ ਦੋ ਲੇਡੀਜ਼ ਪੇਸ਼ੈਂਟ ਬੇਹੋਸ਼ੀ ਦੀ ਹਾਲਤ 'ਚ ਸਿਵਲ ਹਸਪਤਾਲ ਗਿੱਦੜਬਾਹਾ ਵਿਖੇ ਦਾਖਲ ਹੋਏ ਸੀ, ਜਿਨ੍ਹਾਂ ਵਿੱਚੋਂ ਇੱਕ ਸ਼ਰਤਾਰ ਸਿੰਘ ਜਿਹੜੀ ਹਾਲਤ ਜ਼ਿਆਦਾ ਸੀਰੀਅਸ ਸੀ, ਉਹਨੂੰ ਬਠਿੰਡੇ ਰੈਫਰ ਕਰ ਦਿੱਤਾ ਸੀ ਤੇ ਬਾਕੀ ਤਿੰਨ ਜਿਹੜੇ ਸੀਗੇ, ਜਸਵਿੰਦਰ ਕੌਰ, ਸੁਰਜੀਤ ਸਿੰਘ ਤੇ ਖੁਸ਼ਮਦੀਪ ਕੌਰ, ਇਹਨਾਂ ਨੂੰ ਦੀਪ ਹਸਪਤਾਲ ਗਿੱਦੜਬਾਹਾ ਵਿਖੇ ਰੈਫਰ ਕਰ ਦਿੱਤਾ ਗਿਆ ਸੀ। ਇਸੇ ਦੌਰਾਨ ਹੀ ਇੱਕ ਜਗਤਾਰ ਸਿੰਘ, ਸਰਤਾਜ ਸਿੰਘ ਦੇ ਭਰਾ ਜਗਤਾਰ ਸਿੰਘ ਨੇ ਸਾਨੂੰ ਇੱਕ ਬਿਆਨ ਦਰਜ ਕਰਾਇਆ ਵੀ ਜਿਹੜੇ ਸਾਡੇ ਮੇਰੇ ਭਰਾ ਤੇ ਮਾਂ ਪਿਓ ਨੂੰ ਜ਼ਹਿਰ ਮੇਰੀ ਭਰਜਾਈ ਖੁਸ਼ਮਦੀਪ ਕੌਰ ਨੇ ਦਿੱਤੀ ਹੈ। ਅਸੀਂ ਮੁਕੱਦਮਾ ਦਰਜ ਕਰਕੇ ਖੁਸ਼ਮਦੀਪ ਕੌਰ ਦੀ ਉਹ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਹਨੇ ਸਾਡੇ ਕੋਲ ਮੰਨਿਆ ਵੀ ਜਿਹੜੀ ਮੈਂ ਆਟੇ ਦੇ ਵਿੱਚ ਗੁੰਨ ਕੇ ਇਹਨਾਂ ਨੂੰ ਰੋਟੀ ਖਵਾਈ ਹੈ। ਇਹਦੇ ਸੰਬੰਧ 'ਚ ਅਸੀਂ ਚਾਰ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਸੀਗਾ, ਜਿਨ੍ਹਾਂ ਚੋਂ ਤਿੰਨ ਦੋਸ਼ੀ ਅਸੀਂ ਅਰੈਸਟ ਕਰ ਲਏ ਨੇ। ਖੁਸ਼ਮਦੀਪ ਕੌਰ 3 ਦਿਨ ਦੇ ਪੁਲਿਸ ਰਿਮਾਂਡ ਤੇ ਹੈ। ਪਰਮਜੀਤ ਕੌਰ ਤੇ ਚਮਕੌਰ ਸਿੰਘ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਊਗੀ।
ਕਿੰਨੇ ਡੈਥ ਕਿੰਨੇ ਦੀ ਹੋ ਗਈ ਸਰ ਇਹਨਾਂ 'ਚ?
ਇਹਦੇ ਵਿੱਚੋਂ ਇੱਕ ਸ਼ਵਤਾਰ ਸਿੰਘ ਦੀ ਡੈਥ ਹੋ ਗਈ ਤੇ ਇੱਕ ਜਸਵਿੰਦਰ ਕੌਰ ਜਿਹੜੀ ਇਹਦੀ ਮਾਂ ਸੀ ਸ਼ਵਤਾਰ ਦੀ, ਉਹ ਦੋ ਬੰਦੇ ਦੀ ਡੈਥ ਹੋ ਚੁੱਕੀ ਹੈ।
ਜਿਹੜੇ ਦੂਜੇ ਤਿੰਨ ਜਿਹੜੇ ਫੜੇ ਆ, ਉਹ ਕੌਣ ਹੈ ਜੀ ਬੰਦੇ ਉਹਦੇ?
ਇਹ ਇੱਕ ਖੁਸ਼ਮਦੀਪ ਕੌਰ ਆਪ ਹੈ, ਇੱਕ ਇਹਦੀ ਮਦਰ ਹੈ, ਇੱਕ ਇਹਦਾ ਕੋਈ ਪ੍ਰੇਮੀ ਹੈ ਚਮਕੌਰ ਸਿੰਘ, ਉਹ ਫੜਿਆ ਤੇ ਸੁਰਜੀਤ ਸਿੰਘ ਜਿਹੜਾ ਸੀਗਾ ਇਹਨਾਂ ਦਾ ਫਾਦਰ, ਉਹਦੀ ਹਾਲਤ ਹੁਣ ਠੀਕ ਹੈ।
ਮੈਨੂੰ ਤਾਂ ਇਹਨੂੰ ਮੌਤ ਦੇ ਦਿਓ। ਹਾਏ ਵੀਰੇ ਨੂੰ ਮੌਤ ਦੇ ਦਿਓ, ਉਹਨੂੰ ਵੀ ਨਾਲ ਮੇਰੇ ਭਰਾ ਪਿਓ ਦੇ ਦੋ ਤੇ।
ਇਹ ਆਟੇ 'ਚ ਸੀ ਭੈਣੇ?
ਹਾਏ, ਆਟੇ 'ਚ ਗੁੰਨਤੀ ਕੁੱਤੀ ਦੇ।
ਆਟੇ 'ਚ ਹੈ?
ਹਾਏ, ਆਟੇ 'ਚ ਗੁੰਨਤੀ, ਆਟੇ 'ਚ ਅਜੇ ਵੀ ਮੁਸਕ ਆਈ ਜਾਂਦਾ, ਜਾ ਕੇ ਵੇਖ ਲੋ। ਹਾਏ, ਆਟੇ 'ਚ ਸਪਰੇਅ ਪਾਈ ਪਈ ਆ। ਹਾਏ।
ਤੇ ਇਹ ਵਿਆਹ ਕਿੰਨਾ ਟਾਈਮ ਹੋਇਆ ਸੀ, ਪਹਿਲਾਂ ਹੋਇਆ ਇਹਨੂੰ?
ਹਾਏ ਵੀਰੇ, 8 ਤਰੀਕ ਨੂੰ ਪੰਜਵਾਂ ਮਹੀਨਾ ਲੱਗਿਆ, 8 ਨੂੰ ਲੱਗ ਗਿਆ, ਪਤਾ ਨਹੀਂ 9 ਨੂੰ ਲੱਗ ਗਿਆ। ਹਾਏ ਹਾਏ, ਪਹਿਲਾਂ ਉੱਠ ਗਈ ਸੀ, ਉਸ ਹਸਪਤਾਲ ਚੋਂ ਭੱਜ ਗਈ ਸੀ ਮੇਰੇ ਪਾਪੇ ਨਾਲ, ਉਹ ਦੁਬਾਰੇ ਜਾ ਕੇ ਮੇਰਾ ਵੱਡਾ ਭਰਾ ਲਿਆਇਆ। ਉੱਥੇ ਲਿਆ ਕੇ 10 ਦਿਨ ਹੋਇਆ ਬੇਵਾ ਨੂੰ ਆਈ ਨੂੰ ਘਰੇ। ਹਾਏ, ਸਾਡਾ ਸਾਰਾ ਪੱਟ ਗਈ।
ਬਾਈ ਜੀ, ਇਹਨਾਂ ਦੀ ਨੂੰਹ ਸੀਗੀ ਤੇ ਉਹਨੇ ਆਪਦੇ ਆਟੇ ਦੇ ਵਿੱਚ ਇਹਨਾਂ ਨੂੰ ਰਾਤ ਸ਼ਾਮ ਨੂੰ ਦਵਾਈ ਮਿਕਸ ਕਰਕੇ ਵਿੱਚ ਰੋਟੀਆਂ ਪਕਾ ਕੇ ਖਵਾ ਦਿਆਂ। ਜਿਹੜੀਆਂ ਰੋਟੀਆਂ ਹੁਣ ਵੀ ਆਪਾਂ ਵੇਖੀਆਂ ਘਰੇ ਪਈਆਂ, ਵਿੱਚ ਉਹ ਬਹੁਤ ਜ਼ਿਆਦਾ ਦਵਾਈ ਦੀ ਸਮੈਲ ਆਈ ਜਾਂਦੀ ਹੈ, ਆਟੇ ਵਿੱਚੋਂ ਵੀ ਸਮੈਲ ਆਈ ਜਾਂਦੀ ਹੈ। ਕੁਝ ਬੰਦਿਆਂ ਦੀ ਨਾਲ ਇਹਦੇ ਨਾਲ ਮਿਲੀ ਭੁਗਤੀ ਹੋਊਗੀ ਜਿਹੜੇ ਰਾਤ ਨੂੰ ਮੁੜ ਕੇ ਗਏ ਆ, ਜਿਹੜੇ ਹੁਣ ਲੈਣ ਨੂੰ ਆਏ ਸੀਗੇ। ਤੇ ਬਾਕੀ ਦੇਖੇ ਆ ਤੁਸੀਂ, ਹੁਣ ਆਪਾਂ ਘਰੇ ਵੇਖਿਆ ਸਾਰਾ ਆਟਾ।
ਇਹ ਪਹਿਲਾਂ ਕੋਈ ਕੱਲ ਪਰਸੋਂ ਲੈਣ ਆਏ ਸੀ ਕਿ ਉਹਦੇ ਉਸੇ
ਉਸੇ ਰਾਤ ਨੂੰ ਹੀ ਲੈਣ ਆਏ ਸੀ ਇਹਨੂੰ। ਇਹਨੂੰ ਲੈਣ ਵੀ ਆਏ ਸੀ, ਬਾਹਰ ਇਹਨਾਂ ਦੇ ਦੂਜੇ ਘਰ ਦਾ ਖੜਕਾਤਾ ਤੇ ਉਹ ਜਦੋਂ ਚਾਚਾ ਉੱਠ ਖੜਾ ਮੈਨੂੰ ਲੱਗਦਾ ਤੇ ਇਹ ਵਾਪਸ ਚਲ ਗਏ ਉਹ।
ਤੇ
ਇਹ ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀ ਮੁੰਡੇ ਨੂੰ?
ਮੈਨੂੰ ਲੱਗਦਾ ਵੀ 5 ਕੁ ਮਹੀਨੇ ਹੋਏ ਵਿਆਹ ਨੂੰ।
ਅੱਛਾ, ਤੁਸੀਂ ਗਵਾਂਢੀ ਸੀ ਬਾਈ, ਕਦੇ ਰੌਲਾ ਰੱਪਾ ਸੀ ਕਿ ਵੈਸੇ ਹੀ ਕੀ ਚੱਕਰ?
ਮਾੜਾ ਮੋਟਾ ਸੀਗਾ ਘਰ ਦੇ ਵਿੱਚ, ਚਲੋ ਪਹਿਲਾਂ ਉੱਠ ਗਈ ਸੀ, ਦੁਬਾਰਾ ਲੈ ਜਾਂਦੀ ਸੀਗੀ। ਵੀ ਹੁਣ ਮੇਰੇ ਹਿਸਾਬ ਨਾਲ ਲਗਭਗ ਕੋਈ ਗੱਲਬਾਤ ਤਾਂ ਸੁਣੀ ਨਹੀਂ ਗਈ, ਕਿਉਂਕਿ ਗੱਲਬਾਤ ਹੁੰਦੀ ਤਾਂ ਰਾਤ ਨੂੰ ਜਦੋਂ ਜੀਪ ਆਈ ਇਹ ਪਤਾ ਲੱਗਿਆ ਤਾਂ ਆਪਾਂ ਵੇਖ ਹੀ ਲੈਂਦੇ ਸੀ ਕਿ ਕੋਈ ਪਾਣੀ ਪੂਣੀ ਵਾਲਾ ਹੋਣਾ, ਖੇਤਾਂ ਦੇ ਵਿੱਚ ਗੇੜਾ ਮਾਰਦੇ ਰਹਿੰਦੇ ਆ।
ਤੇ ਕਦੋਂ ਕੁ ਪਤਾ ਲੱਗ ਗਿਆ ਸੀ ਵੀ ਜਿਹੜਾ ਇਹ ਉਹ ਜ਼ਹਿਰ ਪਾਇਆ ਜਾਂ ਕੋਈ ਇਸ ਤਰ੍ਹਾਂ ਦਾ ਸ਼ੱਕ ਹੋਇਆ?
ਇਹ ਸ਼ਾਮ ਨੂੰ ਜਦੋਂ ਇਹਨਾਂ ਨੇ ਰੋਟੀ ਖਾਧੀ, ਲੈਟਰੀਆਂ ਜਾਂ ਉਲਟੀਆਂ ਲੱਗੀਆਂ, ਉਦੋਂ ਬਾਅਦ ਇਹਨਾਂ ਨੂੰ ਪਤਾ ਲੱਗਿਆ। ਉਦੋਂ ਬਾਅਦ ਕੋਈ ਪਿੰਡ ਵਾਲੇ ਡਾਕਟਰ ਤੋਂ ਟ੍ਰੀਟਮੈਂਟ ਲਿਆ ਤੇ ਉਦੋਂ ਬਾਅਦ ਫਿਰ ਇਹ ਸ਼ਹਿਰ ਡਾਕਟਰ ਕੋਲ ਜਾ ਕੇ।
ਬਾਈ, ਜਿਵੇਂ ਆਪਾਂ ਹੁਣ ਦੇਖਿਆ ਨਾ, ਆਟੇ 'ਚ ਬੜਾ ਮੁਸ਼ਕ ਆਈ ਜਾਂਦਾ ਬਈ, ਹਨਾ?
ਵੀ ਆਟੇ 'ਚੋਂ ਤੇ ਰੋਟੀਆਂ 'ਚੋਂ ਆਪਾਂ ਵੇਖੀ ਆ ਕਿੰਨੀ ਜ਼ਿਆਦਾ ਜਿਵੇਂ ਮੋਨੋ ਦੀ ਸਮੈਲ ਆਉਂਦੀ ਹੈ। ਆਟੇ ਵਾਲੀ ਡਰੰਮੀ ਦੇ ਵਿੱਚ ਹੀ ਪਾਈ ਲੱਗਦੀ ਆ ਉਹਨੇ। ਤੇ ਉਦੋਂ ਬਾਅਦ ਉਹਨੇ ਜਿਹੜੇ ਤੰਦੂਰ ਤੇ ਰੋਟੀਆਂ ਬਣਾਈਆਂ, ਤੰਦੂਰ ਵਾਲੀਆਂ ਰੋਟੀਆਂ ਜਾਂ ਤਾਂ ਵੀ ਉਸ ਟਾਈਮ ਜਦੋਂ ਖਾਧੀਆਂ ਉਦੋਂ ਸਮੈਲ ਨਹੀਂ ਆਉਂਦੀ ਬਣੀ, ਜਾਂ ਹੁਣ ਗੈਸ ਡੱਬੇ 'ਚ ਬੰਦ ਹੋਣ ਕਰਕੇ ਜ਼ਿਆਦਾ ਸਮੈਲ ਬਣ ਗਈ। ਹੁਣ ਤਾਂ ਸਮੈਲ ਹੀ ਬਹੁਤ ਜ਼ਿਆਦਾ ਬਣੀ।
ਤੇ ਪਰਿਵਾਰਕ ਮੈਂਬਰ ਕਿਵੇਂ ਆ ਬਾਈ ਹੁਣ ਜਿਹੜੇ ਇਹ ਖਾਣਾ ਖਾਣ ਆਏ ਸੀਗੇ?
ਪਰਿਵਾਰਾਂ 'ਚ ਦੋਵਾਂ 'ਚ ਦੀ ਤਾਂ ਡੈਥ ਹੀ ਹੋ ਗਈ ਤੇ ਤਾਏ ਦੀ ਹਾਲਤ ਬਹੁਤ ਮਾੜੀ ਹੈ। ਤੇ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਹੈ ਵੀ ਤੇ ਢਿੱਲ ਨਾ ਵਰਤੀ ਜਾਵੇ, ਕਿਉਂਕਿ ਇਹਦੇ ਨਾਲ ਕੜੀਆਂ ਕਾਫੀ ਅੱਗੇ ਜੁੜੀਆਂ ਹੋਈਆਂ, ਕੋਈ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਹੈ ਇਸ ਪਰਿਵਾਰ ਦਾ।
ਇਹ ਪੁਲਿਸ ਵੀ ਕਹਿ ਰਹੀ ਹੈ ਵੀ ਉਹ ਵੀ ਦਾਖਲ ਹੈ ਬਈ।
ਨਹੀਂ, ਉਹ ਤਾਂ ਐਵੇਂ ਲੱਛਣ ਕਰਦੀ ਹੈ ਜਾਂ ਡਰਾਮੇ ਚੋਦਦੀ ਹੈ, ਕੋਈ ਉਹਦੇ 'ਚ ਲੱਗਦਾ ਤਾਂ ਹੈ ਨਹੀਂ ਗਿਆ, ਕਿਉਂਕਿ ਉਹ ਆਪ ਹੀ ਗੱਡੀ ਤੇ ਬਹਿ ਕੇ ਗਈ ਹੈ, ਆਪ ਹੀ ਉੱਥੋਂ ਆਪ ਹੀ ਸਪਰੇਅ ਚਕਾ ਕੇ ਗਈ ਹੈ, ਜਾਂ ਉੱਥੋਂ ਗਵਰਨਮੈਂਟ ਹਸਪੀਟਲ ਤੋਂ ਪ੍ਰਾਈਵੇਟ ਹਸਪੀਟਲ ਤੱਕ ਵੀ ਬਹਿ ਕੇ ਗਈ ਹੈ, ਤੁਰ ਕੇ ਗਈ ਹੈ। ਉਹਨੂੰ ਤਾਂ ਕੋਈ ਲੱਗਦਾ ਹੀ ਨਹੀਂ ਸੀਗਾ। ਵੀ ਆਪਾਂ ਕੱਲ੍ਹ ਸ਼ਾਮ ਨੂੰ ਵੀ ਦੇਖੀ, ਉਹ ਤਾਂ ਮੌਜ ਨਾਲ ਸੁੱਤੀ ਪਈ ਸੀ, ਉਹਨੂੰ ਤਾਂ ਇਸ ਸਥਿਤੀ ਬਾਰੇ ਕੁਝ ਪਤਾ ਨਹੀਂ ਸੀ ਵੀ ਕੀ ਹੋ ਰਿਹਾ।
ਕੀ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ ਬਾਈ?
ਇਹੀ ਮੰਗ ਹੈ ਵੀ ਜਿਹੜੀ ਇਹਦੀ ਜਾਂਚ ਇਨਵੈਸਟੀਗੇਸ਼ਨ ਉਹ ਪ੍ਰੋਪਰ ਹੋਣੀ ਚਾਹੀਦੀ ਹੈ, ਵੀ ਜਿਹੜਾ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਵੀ ਜਿਹੜਾ ਇਹ ਕੰਮ ਹੈ ਜਿਹਦੇ ਵਿੱਚ ਬੰਦਿਆਂ ਦਾ ਕਿਹਦਾ ਵੀ ਹੱਥ ਆ, ਉਹ ਸਾਹਮਣੇ ਆਉਣਾ ਚਾਹੀਦਾ ਹੈ।
ਹਾਂ, ਬਾਕੀ ਐ ਬਈ ਹਨਾ, ਵਿਸ਼ਵਾਸ ਕਰਿਆ ਪਰਿਵਾਰ, ਵਿਸ਼ਵਾਸ ਕਰਦਾ ਹੀ ਗਲਤ ਹੈ ਹਨਾ।
ਪਰਿਵਾਰ ਨੇ ਵਿਸ਼ਵਾਸ ਕੀਤਾ। ਬਾਕੀ ਜਿਹੜੀ ਗੱਲ ਰਹੇਗੀ ਵੀ ਐਡੀ ਸਿਆਸਤ ਉਹਨੇ ਕਿਵੇਂ ਰਚੀ, ਵੀ ਘਰੇ ਰਹਿ ਕੇ ਇੰਨੇ ਪਰਿਵਾਰ ਨੂੰ ਮਾਰਨਾ ਬਹੁਤ ਔਖਾ ਹੈ ਨਾ, ਵੀ ਐਡੀ ਸਿਆਸਤ ਉਹਨੇ ਕਿਵੇਂ ਰਚੀ, ਕੌਣ ਇਹਦੇ ਪਿੱਛੇ ਹੱਥ ਸੀ ਕਿਸੇ ਦਾ। ਵੀ ਇਹਦੀ ਪ੍ਰਸ਼ਾਸਨ ਨੂੰ ਅਪੀਲ ਹੈ, ਇਹਦੀ ਜਾਂਚ ਜ਼ਰੂਰੀ ਕਰਨੀ ਚਾਹੀਦੀ।
ਇਹ ਨਾ ਬਾਈ ਜੀ, ਕੱਲ੍ਹ ਤਾਂ ਅਸੀਂ ਉਲਝੇ ਸੀ ਉੱਧਰ ਹੀ, ਪਤਾ ਨਹੀਂ ਲੱਗਿਆ ਵੀ ਕੀ ਹੋਇਆ ਕੀ ਨਹੀਂ। ਤਾਂ ਇਹ ਕਿ ਵੀ ਕੋਈ ਦਾਲ ਦੂਲ ਚ ਕੁਛ ਡਿੱਗਿਆ। ਮੁੜ ਕੇ ਜਦੋਂ ਬਾਈ ਉਹ ਪਤਾ ਲੱਗਿਆ ਵੀ ਸਪਰੇਅ ਦਾ ਐਂ ਕਰਕੇ ਪਾਈ ਆ, ਉਹ ਅੱਜ ਆ ਕੇ ਦੇਖਿਆ ਬਾਈ ਆਟੇ 'ਚ ਹੀ ਪਾਈ ਪਈ ਹੈ ਸਾਰੇ 'ਚ, ਉਹਦੇ 'ਚ ਸਮੈਲ ਆਈ ਜਾਂਦੀ ਹੈ।